ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਆਪਣੇ ਜਿਹੜੇ ਕਿ ਧਰਮ ਦੇ ਠੇਕੇਦਾਰ ਬਣੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਵੱਡੀਆਂ ਛੋਟੀਆਂ ਕਮੇਟੀਆਂ, ਅਖੌਤੀ ਧਰਮੀ ਕਰਮੀ ਬ੍ਰਹਮ ਗਿਆਨੀ, ਰੱਬ ਨੂੰ ਇੱਕਮਿੱਕ ਹੋਏ ਮਿਲੇ ਹੋਏ ਸੰਤ ਮਹਾਂਪੁਰਖ, ਅਕਾਲੀ ਦਲ ਜਿਹੜਾ ਅਕਾਲ ਤਖਤ 'ਤੇ ਬਣਿਆ ਸੀ ਅਤੇ ਸਾਰੇ ਤਖਤਾਂ ਦੇ ਜਥੇਦਾਰ, ਉਹਨਾਂ ਨੇ ਜੋ ਕੜ੍ਹੀ ਘੋਲੀ ਸੀ, ਕਰਤੂਤ ਕੀਤੀ ਸੀ, ਉਹ ਦੋ ਹਜ਼ਾਰ ਛੇ ਦੀ ਘਟਨਾ ਹੈ। ਮੈਂ ਤੁਹਾਡੇ ਨਾਲ ਉਹ ਇਸ ਲੈਕਚਰ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਦੋ ਤਿੰਨ ਹਿੱਸੇ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗਾ, ਜਿਹੜੀ ਕਿ ਦਿਆਲਪੁਰਾ ਭਾਈਕਾ ਗਿਆਰਾਂ, ਬਾਰਾਂ, ਤੇਰਾਂ ਨਵੰਬਰ ਦੋ ਹਜ਼ਾਰ ਛੇ ਨੂੰ ਜਿਹੜੀ ਉਹਨਾਂ ਨੇ ਪੰਥ ਦੀ ਆਪਣਿਆਂ ਨੇ ਖੇਹ ਉਡਾਈ ਸੀ, ਜੋ ਉੱਥੇ ਸਾਡਾ ਜਲੂਸ ਕਢਵਾਇਆ ਸੀ ਅਤੇ ਅਕਾਲੀ ਦਲ ਉਦੋਂ ਵੋਟਾਂ ਲੈਣ ਵਾਸਤੇ ਇਹ ਕਰਤੂਤਾਂ ਕਰ ਰਿਹਾ ਸੀ ਅਤੇ ਸਾਰੇ ਦੇ ਸਾਰੇ ਜਥੇਦਾਰ, ਸਾਰੇ ਡੇਰੇਦਾਰ, ਸਾਰੇ ਕਮੇਟੀ ਪ੍ਰਧਾਨ, ਸਾਰਾ ਅਕਾਲੀ ਦਲ, ਸਾਰੀਆਂ ਨਿਹੰਗ ਜਥੇਬੰਦੀਆਂ ਉੱਥੇ ਆ ਕੇ ਬਾਦਲ ਦੀ ਚੜ੍ਹਤ ਵਾਸਤੇ ਇਹ ਕਰਤੂਤਾਂ ਕਰ ਰਹੀਆਂ ਸੀ ਅਤੇ ਜਿਹੜੀਆਂ ਕਿ ਮੈਂ ਤੁਹਾਡੇ ਸਾਹਮਣੇ ਬਿਆਨ ਕਰਨ ਲੱਗਿਆ। ਇਹਨਾਂ ਸਾਰੀਆਂ ਚੀਜ਼ਾਂ ਦੀਆਂ ਮੈਂ ਉਸੇ ਵਕਤ ਉੱਥੇ ਜਿਹੜੇ ਕੈਮਰੇ ਵਾਲੇ ਸੀ ਉਹਨਾਂ ਦੇ ਵਿੱਚੋਂ ਇੱਕ ਭਾਈ ਨਾਲ ਸੰਪਰਕ ਕਰਕੇ ਸਾਰੀਆਂ ਵੀਡੀਓ ਦੀਆਂ ਸੀਡੀਆਂ ਛੇ ਦੇ ਵਿੱਚ ਮੈਂ ਉਹਨਾਂ ਤੋਂ ਲੈ ਲਈਆਂ ਸੀ। ਅੱਜ ਤੱਕ ਮੇਰੇ ਕੋਲੇ ਸਾਂਭੀਆਂ ਪਈਆਂ ਨੇ। ਇਹਨਾਂ ਦਾ ਮੈਂ ਨਾਮ ਰੱਖਿਆ ਝਗੜਾ ਏਕ ਨਬੇਰੋ ਰਾਮ ਭਾਗ ਇੱਕ। ਦੁਨੀਆ ਦੇ ਅਕਲਮੰਦ ਲੋਕ ਆਪਣੇ ਸਮਾਜ ਨੂੰ ਗਿਆਨਵਾਨ ਬਣਾਉਣ ਵਾਸਤੇ ਸਕੂਲ, ਕਾਲਜ, ਯੂਨੀਵਰਸਿਟੀਆਂ, ਅਖਬਾਰ, ਟੀ ਵੀ ਚੈਨਲਾਂ ਰਾਹੀਂ ਚੇਤੰਨ ਕਰਨ ਦੀ ਪੂਰੀ ਵਾਹ ਲਾਉਂਦੇ ਨੇ। ਗਿਆਨ ਦੀ ਬਦੌਲਤ ਮਨੁੱਖ ਨੂੰ ਦੂਜਿਆਂ ਨਾਲ ਵਰਤਣਾ ਆ ਜਾਵੇ, ਖਾਣ ਪਹਿਨਣ ਦਾ ਸਲੀਕਾ ਹੋਵੇ, ਸਰੀਰ ਦੀ ਸੰਭਾਲ ਕਰਨੀ ਜਾਣਦਾ ਹੋਵੇ, ਮਨੁੱਖ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਸਕਣ, ਸਮਾਜ ਵਿੱਚ ਰਹਿਣ ਦੇ ਕਾਇਦੇ ਕਾਨੂੰਨ ਬਾਰੇ ਗਿਆਨ ਹੋਵੇ। ਇਸ ਵਿਗਿਆਨਕ ਯੁੱਗ ਵਿੱਚ ਮਨੁੱਖਤਾ ਤੇਜ਼ੀ ਨਾਲ ਵਿਕਾਸ ਕਰ ਰਹੀ ਹੈ, ਸੁੱਖ ਸਹੂਲਤਾਂ ਵੱਧ ਰਹੀਆਂ ਹਨ। ਸਾਰੀ ਦੁਨੀਆ ਇੱਕ ਪਿੰਡ ਵਾਂਗ ਹੋ ਗਈ ਹੈ। ਜਿਵੇਂ ਆਪਣੇ ਪਿੰਡ ਬਾਰੇ ਸਾਨੂੰ ਸਾਰੀ ਜਾਣਕਾਰੀ ਮਿਲਦੀ ਰਹਿੰਦੀ ਹੈ, ਇਸੇ ਤਰ੍ਹਾਂ ਦੁਨੀਆ ਬਾਰੇ ਜੋ ਚਾਹੋ ਘਰ ਬੈਠੇ ਹੀ ਜਾਣਿਆ ਜਾ ਸਕਦਾ ਹੈ। ਜਿਨ੍ਹਾਂ ਲੋਕਾਂ ਨੇ, ਸਿਆਣੇ ਮੁਖੀਆਂ ਨੇ ਆਮ ਲੋਕਾਂ ਵਾਸਤੇ ਵਿੱਦਿਆ ਦਾ ਪਸਾਰ ਕੀਤਾ, ਉਹ ਦੁਨੀਆ 'ਤੇ ਛਾ ਗਏ। ਹਰ ਪਾਸ ਪਾਸੇ ਉਹਨਾਂ ਦਾ ਸਨਮਾਨ ਹੁੰਦਾ ਹੈ। ਅਜਿਹੇ ਦੇਸ਼ਾਂ ਵਿੱਚ ਹੀ ਵਿਗਿਆਨੀ, ਇੰਜੀਨੀਅਰ, ਡਾਕਟਰ, ਸੁਲਝੇ ਹੋਏ ਰਾਜਨੇਤਾ ਪੈਦਾ ਹੁੰਦੇ ਨੇ। ਦੁਨੀਆ ਉਹਨਾਂ ਨੂੰ ਝੁਕ ਝੁਕ ਕੇ ਸਲਾਮਾਂ ਕਰਦੀ ਹੈ। ਜ਼ਿੰਦਗੀ ਦੀ ਸਫਲਤਾ ਅਕਲਮੰਦਾਂ ਦੇ ਪੈਰ ਚੁੰਮਦੀ ਹੈ।
ਸਾਡੇ ਦੇਸ਼ ਦੇ ਮੁਖੀ ਆਪਣੇ ਲੋਕਾਂ ਨੂੰ ਉੱਚ ਪਾਏ ਦੇ ਗਿਆਨ ਬਣਾਉਣ ਬਣਾਉਣ ਵਾਸਤੇ ਘੱਟ ਤੋਂ ਘੱਟ ਉਪਰਾਲੇ ਕਰਦੇ ਨੇ। ਆਪਣੇ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਸੰਵਾਰਨ ਦੀ ਕੋਸ਼ਿਸ਼ ਕਦੀ ਨਹੀਂ ਕਰਦੇ, ਸਗੋਂ ਹਰ ਲੋੜੀਂਦੀ ਵਸਤੂ ਵਿਦੇਸ਼ਾਂ ਵਿੱਚੋਂ ਹੀ ਮੰਗਵਾ ਲੈਂਦੇ ਨੇ। ਸਾਡੇ ਦੇਸ਼ ਦੇ ਸਿਆਣੇ ਨੌਜਵਾਨ ਮਾਯੂਸ ਹੋ ਕੇ ਵਿਦੇਸ਼ਾਂ ਵੱਲ ਉਡਾਰੀਆਂ ਮਾਰ ਜਾਂਦੇ ਹਨ। ਸਾਡੇ ਦੇਸ਼ ਦੇ ਮੁਖੀਆਂ ਨੇ ਲੋਕਾਂ ਨੂੰ ਛਣਕਣੇ ਫੜਾਏ ਹੋਏ ਹਨ, ਅਖੇ ਦੇਸ਼ ਵਾਸੀਓ, ਖਿਡੌਣਿਆਂ ਨਾਲ ਖੇਡਦੇ ਰਹੋ, ਸਰਕਾਰ ਕੋਲ ਹੋਰ ਕੁਝ ਨਹੀਂ ਹੈ ਤੁਹਾਡੇ ਵਾਸਤੇ। ਪੰਜਾਬ ਵੀ ਇਸ ਦੇਸ਼ ਦਾ ਇੱਕ ਹਿੱਸਾ ਹੈ। ਸਰਕਾਰ ਦੀ ਮਰਜ਼ੀ ਵਾਲੀ ਵਿੱਦਿਆ, ਅਖਬਾਰ ਤੇ ਟੀ ਵੀ ਚੈਨਲ ਸਰਕਾਰ ਦੀ ਰਜ਼ਾਮੰਦੀ ਤੋਂ ਬਿਨਾਂ ਕੁਝ ਨਹੀਂ ਬੋਲ ਸਕਦੇ। ਸਰਕਾਰ ਇਸ ਦੇਸ਼ ਵਿੱਚ ਇਤਨੇ ਸਕੂਲ ਕਾਲਜ ਨਹੀਂ ਖੋਲ੍ਹਦੀ ਜਿੰਨੇ ਡੇਰੇ ਪ੍ਰਫੁੱਲਤ ਕਰਦੀ ਹੈ। ਤੀਰਥਾਂ ਦੀ ਯਾਤਰਾ 'ਤੇ ਭੇਜਦੀ ਹੈ। ਦੇਵੀਆਂ ਦੇਵਤਿਆਂ ਨਾਲ ਸੰਬੰਧਿਤ ਦਿਨਾਂ 'ਤੇ ਬੇਅੰਤ ਭੀੜਾਂ ਜੁੜਦੀਆਂ ਹਨ। ਕਰੋੜਾਂ ਰੁਪਇਆ ਲੰਗਰਾਂ ਆਦਿ 'ਤੇ ਖਰਚਾ ਹੋ ਜਾਂਦਾ ਹੈ। ਵੱਡੇ ਰਾਜਨੇਤਾ ਅਤੇ ਅਫਸਰ ਧਰਮ ਸਥਾਨਾਂ 'ਤੇ ਨਮਸਕਾਰਾਂ ਵਿਸ਼ੇਸ਼ ਹੈਲੀਕਾਪਟਰਾਂ ਰਾਹੀਂ ਕਰਨ ਪਹੁੰਚਦੇ ਨੇ। ਲੋਕਾਂ ਦੇ ਕਲਿਆਣ ਲਈ ਦੇਵਤਿਆਂ ਅੱਗੇ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਕੁਝ ਦਿਨਾਂ ਦੇ ਰੌਣਕ ਮੇਲੇ ਤੋਂ ਬਾਅਦ ਲੋਕੀ ਘਰਾਂ ਵੱਲ ਵਾਪਸ ਚਲੇ ਜਾਂਦੇ ਨੇ। ਅਗਰ ਮੰਗਾਂ ਪੂਰੀਆਂ ਨਾ ਹੋਣ ਤਾਂ ਦੇਵਤਾ ਖੁਸ਼ ਨਹੀਂ ਹੋਇਆ ਅਜਿਹਾ ਮੰਨ ਲੈਂਦੇ ਨੇ, ਅਗਲੇ ਮੇਲੇ ਵਾਸਤੇ ਤਿਆਰੀ ਆਰੰਭ ਦਿੰਦੇ ਨੇ। ਇਵੇਂ ਹੀ ਜ਼ਿੰਦਗੀ ਬੀਤ ਜਾਂਦੀ ਹੈ। ਸਦੀਆਂ ਤੋਂ ਇਹੀ ਵਰਤਾਰਾ ਚੱਲਦਾ ਆ ਰਿਹਾ ਹੈ। ਪੁਜਾਰੀਆਂ ਅਤੇ ਰਾਜਨੇਤਾਵਾਂ ਨੂੰ ਅਜਿਹਾ ਅੰਧ ਵਿਸ਼ਵਾਸ ਰਾਸ ਆਉਂਦਾ ਹੈ। ਅਜਿਹੇ ਨਿੱਘਰੇ ਹੋਏ ਮਾਹੌਲ ਵਿੱਚ ਰਹਿ ਕੇ ਅਤਿਅੰਤ ਪਛੜੇ ਲੋਕਾਂ ਨੂੰ ਗਿਆਨਵਾਨ ਬਣਾਉਣ ਵਾਸਤੇ ਗੁਰੂ ਜੀ ਨੇ ਆਪਣੀ ਪੂਰੀ ਵਾਹ ਲਾ ਦਿੱਤੀ ਸੀ। ਜਿੱਥੇ ਸਤਿਗੁਰੂ ਨੇ ਕ੍ਰਾਂਤੀਕਾਰੀ ਉਪਦੇਸ਼ ਗੁਰਬਾਣੀ ਰਾਹੀਂ ਦਿੱਤਾ, ਲੋੜ ਪੈਣ 'ਤੇ ਉਹਨਾਂ ਨੇ ਜੰਗ ਵੀ ਲੜੇ। ਸਿੱਖਾਂ ਨੂੰ ਅਕਲਮੰਦ ਅਕਲਮੰਦੀ ਵਰਤ ਕੇ ਜੰਗ ਲੜਨ ਦੀ ਸਿੱਖਿਆ ਦਿੰਦੇ ਰਹੇ। ਗੁਰਬਾਣੀ ਅਨੁਸਾਰ ਜ਼ਿੰਦਗੀ ਢਾਲਣ ਵਾਲੇ ਸਿੱਖ ਏਕਤਾ ਦੇ ਸੂਤਰ ਵਿੱਚ ਪਰੋਏ ਗਏ। ਇਉਂ ਇੱਕ ਫਖਰਯੋਗ ਕੌਮ ਤੇ ਰਾਜਸੀ ਤਾਕਤ ਬਣ ਕੇ ਸਿੱਖ ਉੱਭਰੇ। ਦਸਵੇਂ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਾਇਮ ਹੋਣ ਤੱਕ ਸਿੱਖ ਭਾਈ ਆਪਸੀ ਭਰਾ ਮਾਰੂ ਜੰਗ ਵਿੱਚ ਹੀ ਖੂਨ ਵਹਾਉਂਦੇ ਰਹੇ। ਰਣਜੀਤ ਸਿੰਘ ਨੇ ਰਣਜੀਤ ਸਿੰਘ ਨੇ ਅੱਖਾਂ ਮੀਟਦਿਆਂ ਹੀ ਭਰਾ ਮਾਰੂ ਜੰਗ ਫਿਰ ਸ਼ੁਰੂ ਹੋ ਗਈ। ਦਸਾਂ ਸਾਲਾਂ ਵਿੱਚ ਆਜ਼ਾਦ ਪੰਜਾਬ ਦੇਸ਼ ਸਿੱਖਾਂ ਦੀ ਬਹਾਦਰੀ ਦਾ ਪ੍ਰਤੀਕ ਸਿਆਣਪ ਦੀ ਘਾਟ ਕਾਰਨ ਸਦਾ ਵਾਸਤੇ ਖਤਮ ਹੋ ਗਿਆ।
ਪੰਜਾਬ 'ਤੇ ਪੱਕਾ ਕਬਜ਼ਾ ਕਰ ਚੁੱਕਣ ਤੋਂ ਬਾਅਦ ਅੰਗਰੇਜ਼ਾਂ ਨੇ ਸਿੱਖਾਂ ਤੋਂ ਹਥਿਆਰ ਖੋਹੇ। ਤਾਕਤ ਵਿਹੂਣੇ ਕਰਨ ਲਈ ਉਹਨਾਂ ਨੇ ਪੂਰੀ ਵਾਹ ਲਾ ਦਿੱਤੀ। ਉਸ ਸਮੇਂ ਪੰਜਾਬ ਦੇ ਲੋਕ, ਖਾਸ ਕਰਕੇ ਸਿੱਖ, ਭਾਰਤ ਭਰ ਵਿੱਚੋਂ ਪੜ੍ਹਾਈ ਵਿੱਚ ਸਭ ਤੋਂ ਅੱਗੇ ਸਨ। ਕਬਜ਼ਾ ਕਰ ਲੈਣ ਤੋਂ ਮਗਰੋਂ ਗੋਰਿਆਂ ਨੇ ਵਿੱਦਿਆ ਦਾ ਖਾਤਮਾ ਕਰਨਾ ਸ਼ੁਰੂ ਕਰ ਦਿੱਤਾ। ਪੰਜਾਬੀ ਗੁਰਮੁਖੀ ਮਦਰਸੇ ਬੰਦ ਕਰਕੇ ਪਾਦਰੀਆਂ ਦੇ ਸਕੂਲ ਚਲਾ ਦਿੱਤੇ। ਜਦੋਂ ਸਿੱਖ ਗੋਰਿਆਂ ਤੋਂ ਜੰਗ ਵਿੱਚ ਹਾਰ ਗਏ, ਵੱਡੀ ਕਤਲੋ-ਗਾਰਤ ਤੋਂ ਬਾਅਦ ਗੁਲਾਮੀ ਸਵੀਕਾਰ ਕਰ ਲਈ, ਫਿਰ ਵੀ ਇੱਕਾ ਦੁੱਕਾ ਸਿੱਖ ਅੰਗਰੇਜ਼ਾਂ 'ਤੇ ਹਮਲੇ ਕਰਦੇ ਰਹਿੰਦੇ ਸਨ। ਭਾਵੇਂ ਖੁਦ ਮਾਰੇ ਜਾਂਦੇ, ਪਰ ਆਪਣਾ ਗੁੱਸਾ ਪ੍ਰਗਟ ਕਰਨੋਂ ਨਾ ਰੁਕਦੇ। ਅੰਗਰੇਜ਼ ਬਹੁਤ ਨੀਤੀਵਾਨ ਸਨ। ਉਹਨਾਂ ਨੇ ਸਹਿਜ ਵਾਲੀ ਨੀਤੀ ਨਾਲ ਸਿੱਖਾਂ ਨੂੰ ਕਾਬੂ ਕਰਨਾ ਸ਼ੁਰੂ ਕੀਤਾ। ਪਿੰਡਾਂ ਵਿੱਚ ਜੈਲਦਾਰ ਆਦਿ ਨਿਯੁਕਤ ਕੀਤੇ ਗਏ। ਉਹਨਾਂ ਰਾਹੀਂ ਢੰਡੋਰਾ ਪਿਟਵਾ ਕੇ ਚੌਕੀਦਾਰੀ ਰਾਹੀਂ ਹੋਕਾ ਦਵਾਇਆ ਗਿਆ ਕਿ ਜਿਹੜਾ ਬੰਦਾ ਜੈਲਦਾਰ ਕੋਲ ਆਪਣੀ ਤਲਵਾਰ, ਬਰਛਾ ਆਦਿ ਹਥਿਆਰ ਜਮ੍ਹਾਂ ਕਰਵਾਏਗਾ, ਉਸ ਨੂੰ ਦੋ ਆਨੇ ਇਨਾਮ ਦਿੱਤਾ ਜਾਵੇਗਾ। ਯਾਦ ਰਹੇ, ਉਸ ਸਮੇਂ ਬੱਕਰੀ ਦੀ ਕੀਮਤ ਦੇ ਦੋ ਰੁਪਏ, ਗਾਂ ਦੀ ਕੀਮਤ ਦਸ ਰੁਪਏ ਅਤੇ ਮੱਝ ਦੀ ਕੀਮਤ ਕਰੀਬ ਪੰਦਰਾਂ ਤੋਂ ਵੀਹ ਰੁਪਏ ਸੀ। ਇੱਕ ਹੋਰ ਡੌਂਡੀ ਫਿਰਾਈ ਗਈ ਕਿ ਜੋ ਬੰਦਾ ਗੁਰਮੁਖੀ ਵਿੱਚ ਲਿਖੀ ਪੋਥੀ ਜਮ੍ਹਾਂ ਕਰਵਾਏਗਾ, ਉਸ ਨੂੰ ਚਾਰ ਆਨੇ ਇਨਾਮ ਦਿੱਤਾ ਜਾਵੇਗਾ। ਜਿਉਂ-ਜਿਉਂ ਇਹਨਾਂ ਗੱਲਾਂ ਦਾ ਪ੍ਰਚਾਰ ਹੁੰਦਾ ਗਿਆ, ਲੋਕੀ ਹਥਿਆਰ ਅਤੇ ਪੋਥੀਆਂ ਜਮ੍ਹਾਂ ਕਰਾਉਣ ਲੱਗ ਪਏ। ਹਥਿਆਰ ਖੁੱਸ ਜਾਣ ਨਾਲ ਕਾਇਰਤਾ ਆਈ, ਪੋਥੀਆਂ ਚਲੀਆਂ ਜਾਣ ਨਾਲ ਅਕਲ ਗਈ, ਮੂਰਖਤਾ ਆਈ। ਸਿੱਖਾਂ ਦੇ ਨਿਘਾਰ ਵਾਸਤੇ ਇਹ ਦੋ ਹਥਿਆਰ ਗੋਰਿਆਂ ਵੱਲੋਂ ਕਾਰਗਰ ਸਾਬਤ ਹੋਏ। ਇਹ ਧਿਆਨ ਵਿੱਚ ਰਹੇ ਕਿ ਉਸ ਜ਼ਮਾਨੇ ਵਿੱਚ ਅੱਜ ਵਾਂਗ ਕਿਤਾਬਾਂ ਨੂੰ ਛਾਪਣ ਵਾਲੀਆਂ ਮਸ਼ੀਨਾਂ ਨਹੀਂ ਸਨ। ਕਾਗਜ਼ ਔਖਾ ਮਿਲਦਾ ਸੀ। ਗੁਰਬਾਣੀ ਦੀਆਂ ਪੋਥੀਆਂ ਅਤੇ ਹੋਰ ਜਾਣਕਾਰੀ ਵਾਲਾ ਸਾਹਿਤ ਹੱਥਾਂ ਨਾਲ ਲਿਖ ਕੇ ਹੀ ਅੱਗੇ ਤੋਂ ਅੱਗੇ ਪਹੁੰਚਾਇਆ ਜਾਂਦਾ ਸੀ। ਹੱਥੀਂ ਲਿਖੀਆਂ ਪੋਥੀਆਂ ਵੀ ਲਾਲਚ ਦੇ ਕੇ ਗੋਰਿਆਂ ਨੇ ਸਿੱਖਾਂ ਤੋਂ ਵਾਪਸ ਲੈ ਲਈਆਂ। ਅਜਿਹੀ ਅਨਪੜ੍ਹਤਾ ਵਿੱਚ ਫਿਰ ਤਰੱਕੀ ਕਿੱਥੋਂ ਹੋਣੀ ਸੀ? ਉੱਪਰੋਂ ਗੁਲਾਮੀ ਨੇ ਸਵੈਮਾਨ ਕੁਚਲ ਕੇ ਰੱਖ ਦਿੱਤਾ। ਅਜਿਹੀ ਘੋਰ ਨਿਰਾਸ਼ਤਾ ਵਿੱਚ ਲੋਕੀ ਗਿਆਨ ਹਾਸਲ ਕਿੱਥੋਂ ਕਰਨ? ਬ੍ਰਾਹਮਣ ਪੁਜਾਰੀ ਪੰਜਾਬ ਵਿੱਚ ਬਹੁਤ ਦੇਰ ਤੋਂ ਦਬਿਆ ਹੋਇਆ ਸੀ। ਗੁਰਬਾਣੀ ਨੇ ਬ੍ਰਾਹਮਣੀ ਪਖੰਡ ਨੂੰ ਰੱਦ ਕਰ ਦਿੱਤਾ ਸੀ। ਸਿੱਖ ਰਾਜ ਨੇ ਉਸ ਨੂੰ ਹੋਰ ਹੌਸਲਾਹੀਣ ਕਰ ਦਿੱਤਾ ਸੀ। ਅੰਗਰੇਜ਼ਾਂ ਦੇ ਆਉਣ ਨਾਲ ਪੁਜਾਰੀਆਂ ਨੇ ਆਪਣੇ ਪਖੰਡ ਜਾਲ ਪਸਾਰਨੇ ਸ਼ੁਰੂ ਕਰ ਦਿੱਤੇ। ਸੰਤਾਂ ਸਾਧਾਂ ਨੂੰ ਫੌਜ ਵਿੱਚੋਂ ਤਿਆਰੀ ਕਰਵਾ ਕੇ ਡੇਰਿਆਂ ਨੂੰ ਜ਼ਮੀਨਾਂ ਦੇ ਕੇ ਸਿੱਖਾਂ ਦੇ ਸਿਰਾਂ 'ਤੇ ਬਿਠਾ ਦਿੱਤਾ। ਨਾ ਕਿਤਾਬਾਂ, ਨਾ ਸਕੂਲ, ਨਾ ਅਖਬਾਰ। ਬਾਬਾ ਜੀ, ਸੰਤ ਜੀ, ਪੰਡਿਤ ਜੀ ਨੇ ਜੋ ਪ੍ਰਵਚਨ ਸੁਣਾ ਦਿੱਤੇ, ਲੋਕਾਂ ਨੇ ਸਿਰ ਝੁਕਾ ਕੇ ਸੱਤ ਸੱਤ ਵਚਨ ਕਹਿ ਕੇ ਉਹਨਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ।
ਇਸ ਤਰ੍ਹਾਂ ਦੇ ਅੰਧਕਾਰ ਵਾਲੇ ਸਮੇਂ ਵਿੱਚ ਨਾ ਕਿਸੇ ਨੇ ਬਹੁਤੀ ਗੁਰਬਾਣੀ ਪੜ੍ਹੀ, ਨਾ ਉਚਾਰਨ ਸਿੱਖਿਆ, ਨਾ ਅਰਥਾਂ ਦਾ ਹੀ ਕੋਈ ਗਿਆਤਾ ਸੀ। ਹੁਣ ਇਕਾਗਰਚਿੱਤ ਹੋ ਕੇ ਸੋਚੋ, ਇਤਨੀ ਅਨਪੜ੍ਹਤਾ ਵਿੱਚ ਦਸਮ ਗ੍ਰੰਥ ਭਲਾ ਕਿੱਥੇ ਲੱਭਦਾ ਸੀ ਉਦੋਂ? ਅਗਰ ਕਿਧਰੇ ਹੱਥ ਲਿਖਤ ਪੱਤਰੇ ਪਏ ਸਨ ਤਾਂ ਉੱਤੇ ਲਿਖੇ ਬਾਰੇ ਇਹਨਾਂ ਨੂੰ ਕੋਈ ਸਮਝ ਨਹੀਂ ਸੀ। ਡਾਕਟਰ ਰਤਨ ਸਿੰਘ ਜੱਗੀ ਨੇ ਪਹਿਲੀ ਵਾਰ ਦਸਮ ਗ੍ਰੰਥ ਤੇ ਉੱਨੀ ਸੌ ਪੈਂਹਠ ਵਿੱਚ ਪੀ ਐਚ ਡੀ ਕੀਤੀ ਸੀ। ਬਹੁਤ ਮਿਹਨਤ ਕਰਕੇ ਪੂਰੀ ਦਲੇਰੀ ਨਾਲ ਦਸਮ ਗ੍ਰੰਥ ਦੀ ਅਸਲੀਅਤ ਜੱਗ ਜ਼ਾਹਰ ਕੀਤੀ ਸੀ। ਆਪਣੇ ਇਸ ਖੋਜ ਵਾਲੇ ਕੰਮ ਨੂੰ ਤਰਤੀਬ ਦੇ ਕੇ ਉਹਨਾਂ ਨੇ ਉੱਨੀ ਸੌ ਛਿਆਹਠ ਵਿੱਚ ਛਪਵਾਇਆ। ਇਸ ਤੋਂ ਅਗਲਾ ਕੰਮ ਗਿਆਨੀ ਭਾਗ ਸਿੰਘ ਅੰਬਾਲਾ ਨੇ ਕੀਤਾ ਉੱਨੀ ਸੌ ਸੱਤਰ ਵਿੱਚ। ਜਿਸ ਵੱਡੀ ਪੋਥੀ ਨੂੰ ਅੱਜ ਦਸਮ ਗ੍ਰੰਥ ਕਿਹਾ ਜਾਂਦਾ ਹੈ, ਇਹ ਇਕੱਠੇ ਰੂਪ ਵਿੱਚ ਪਹਿਲੀ ਵਾਰੀ ਉੱਨੀ ਸੌ ਇੱਕ ਨੂੰ ਹੋਂਦ ਵਿੱਚ ਆਇਆ। ਇਸ ਨੂੰ ਛਾਪਣ ਵਾਲੇ ਭਾਈ ਜਵਾਹਰ ਸਿੰਘ, ਕਿਰਪਾਲ ਸਿੰਘ ਅੰਮ੍ਰਿਤਸਰ ਵਾਲੇ ਸਨ। ਉਸ ਸਮੇਂ ਵਿੱਚ ਨਾ ਤਾਂ ਲੋਕ ਪੜ੍ਹੇ ਲਿਖੇ ਸਨ, ਨਾ ਛਾਪੇਖਾਨੇ ਸਨ। ਕਿਤਾਬ ਪੋਥੀ ਇੱਕ ਦੁਰਲੱਭ ਵਸਤੂ ਵਾਂਗ ਸੀ। ਕਿਸੇ ਬਿਰਲੇ ਸਿੱਖ ਨੂੰ ਜਪਜੀ ਸਾਹਿਬ ਜਾਂ ਹੋਰ ਬਾਣੀ ਯਾਦ ਸੀ। ਬਹੁ ਗਿਣਤੀ ਮਾਈ ਭਾਈ ਤਾਂ ਵਾਹਿਗੁਰੂ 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 ਮੰਤਰ ਜਪਣ ਜੋਗੇ ਸਨ। ਜਦੋਂ ਅਕਾਲੀ ਦਲ ਪਾਰਟੀ ਰਾਜ ਸੱਤਾ ਤੋਂ ਬਾਹਰੀ ਹੁੰਦੀ ਹੈ, ਤਦੋਂ ਉਸ ਨੂੰ ਸਿੱਖ ਧਰਮ ਦਾ ਬਹੁਤ ਹੇਜ ਜਾਗ ਪੈਂਦਾ ਹੈ। ਵਿਧਾਇਕ ਤੇ ਸਾਬਕਾ ਵਿਧਾਇਕ, ਮੰਤਰੀ ਸਾਰੇ ਫਿਰ ਸੈਮੀਨਾਰ, ਖਾਲਸਾ ਮਾਰਚ, ਨਗਰ ਕੀਰਤਨ ਆਦਿ ਪੂਰੇ ਜੋਸ਼ੋ ਖਰੋਸ਼ ਨਾਲ ਕੱਢਦੇ ਨੇ। ਗੁਰੂ ਸਾਹਿਬ ਦੇ ਜਨਮ ਦਿਨ, ਸਿੱਖ ਬਹਾਦਰਾਂ ਦੀਆਂ ਯਾਦਾਂ ਫਿਰ ਬਹੁਤ ਮਨਾਉਂਦੇ ਨੇ। ਨਵੇਂ ਸਕੂਲ, ਨਵੇਂ ਕਾਲਜ, ਨਵੇਂ ਹਸਪਤਾਲਾਂ ਦੇ ਥੋਕ ਵਿੱਚ ਨੀਂਹ ਪੱਥਰ ਰੱਖਦੇ ਨੇ, ਪਰ ਜੋ ਕਦੀ ਵੀ ਸੰਪੂਰਨ ਨਹੀਂ ਹੁੰਦੇ। ਸਿਰਫ ਵੋਟਾਂ ਬਟੋਰਨ ਵਾਸਤੇ ਸਿੱਖਾਂ ਦੇ ਜਜ਼ਬਾਤ ਨੂੰ ਕੁਚਲਿਆ ਤੇ ਉਚੇੜਿਆ ਜਾਂਦਾ ਹੈ। ਕਦੀ ਦਿੱਲੀ ਵਿੱਚ ਸਿੱਖਾਂ ਦੇ ਕਤਲਾਂ ਦੀ ਦੁਹਾਈ ਦੇਣੀ, ਕਦੀ ਦਰਬਾਰ ਸਾਹਿਬ 'ਤੇ ਹਮਲੇ ਨੂੰ ਯਾਦ ਕਰਕੇ ਮਗਰਮੱਛ ਦੇ ਹੰਝੂ ਕੇਰਨੇ। ਜਦੋਂ ਅਕਾਲੀ ਦਲ ਪੰਜਾਬ ਦੀ ਕੁਰਸੀ ਪ੍ਰਾਪਤ ਕਰ ਲੈਂਦਾ ਹੈ, ਫਿਰ ਪੰਜ ਸਾਲ ਵਾਸਤੇ ਗਫਲਤ ਦੀ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ ਹੈ। ਸਿੱਖਾਂ ਦੇ ਜਾਂ ਪੰਜਾਬ ਦੇ ਸਾਰੇ ਮਸਲੇ ਧਰੇ ਧਰਾਏ ਰਹਿ ਜਾਂਦੇ ਹਨ ਤੇ ਲੋਕਾਂ ਦਾ ਲੁੱਟ ਕੇ ਪੈਸਾ ਟਕਾ ਸਾਰਾ ਆਪਣੇ ਬੋਝੇ ਭਰ ਲਏ ਜਾਂਦੇ ਨੇ। ਸੰਨ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਪੰਜਾਬ ਵਿੱਚ ਕਾਂਗਰਸ ਸਰਕਾਰ ਸੀ। ਇਸ ਸਮੇਂ ਅਕਾਲੀ ਭਾਈ ਬਿਲਕੁਲ ਵਿਹਲੇ ਸਨ। ਸੰਨ ਦੋ ਹਜ਼ਾਰ ਸੱਤ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਕਾਲੀਆਂ ਨੇ ਜਿੱਤਣੀਆਂ ਸਨ। ਹੋਰ ਮੁੱਦਿਆਂ ਵਾਂਗ ਇੱਕ ਮਹੱਤਵਪੂਰਨ ਮੁੱਦਾ ਇਹਨਾਂ ਨੂੰ ਲੱਭ ਗਿਆ, ਦਸਮ ਗ੍ਰੰਥ ਦਾ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਦੀ ਅਕਾਲੀ ਬਾਣੀ ਅਕਾਲੀ ਦਲ ਨੂੰ ਰਾਸ ਨਾ ਆਈ। ਇਸ ਦੇ ਅਖੰਡ ਪਾਠ, ਸਹਿਜ ਪਾਠ, ਨਿਤਨੇਮ ਆਦਿ ਕਰਦਿਆਂ ਨੂੰ ਬਹੁਤ ਸਮਾਂ ਹੋ ਗਿਆ ਸੀ। ਇਸ ਤੋਂ ਮਨ ਦੀਆਂ ਮੁਰਾਦਾਂ ਪੂਰੀਆਂ ਨਹੀਂ ਹੋਈਆਂ। ਇਸ ਵਾਸਤੇ ਦੋ ਹਜ਼ਾਰ ਸੱਤ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦਸਮ ਗ੍ਰੰਥ ਨੂੰ ਸਿਰ ਤੇ ਰੱਖ ਕੇ ਲੜੀਆਂ ਜਾਣਗੀਆਂ। ਉਸ ਸਮੇਂ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਅਤੇ ਅਕਾਲ ਤਖਤ ਦੇ ਸੇਵਾਦਾਰ ਜੋਗਿੰਦਰ ਸਿੰਘ ਬੇਦਾਂਤੀ ਨੇ ਕਮਰ ਕਸੇ ਕਰ ਲਈ। ਸ੍ਰੀ ਪ੍ਰਕਾਸ਼ ਸਿੰਘ ਬਾਦਲ ਦੀਆਂ ਹਦਾਇਤਾਂ ਮੁਤਾਬਕ ਸਾਰੇ ਡੇਰੇਦਾਰ ਸਾਧ, ਸਾਰੀਆਂ ਨਿਹੰਗ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮ ਸੇਵਾਦਾਰ, ਅਕਾਲੀ ਦਲ ਦੇ ਸੇਵਕਾਂ ਦੀਆਂ ਮੀਟਿੰਗਾਂ ਹੋਈਆਂ। ਦਸਮ ਗ੍ਰੰਥ ਦੇ ਸ੍ਰੀ ਅਖੰਡ ਪਾਠ ਲਈ ਦਿਆਲਪੁਰਾ ਭਾਈ ਕਾ ਦਾ ਸਥਾਨ ਚੁਣਿਆ ਗਿਆ। ਅਖੇ ਜੀ ਦਿਆਲਪੁਰੇ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਵੱਲ ਜ਼ਫਰਨਾਮਾ ਲਿਖਿਆ ਸੀ। ਉਸ ਖਤ ਦੇ ਲਿਖਣ ਦੀ ਤਾਰੀਖ ਸਤਾਰਾਂ ਸੌ ਛੇ ਸੀ। ਇਸ ਪਿੰਡ ਵਿੱਚ ਜ਼ਫਰਨਾਮੇ ਦੇ ਨਾਮ ਤੇ ਗੁਰਦੁਆਰਾ ਬਣਿਆ ਹੋਇਆ ਹੈ। ਨਿਹੰਗਾਂ ਦੇ ਇੱਕ ਜਥੇ ਤਰੁਣਾ ਦਲ ਦਾ ਕਬਜ਼ਾ ਹੈ। ਜ਼ਫਰਨਾਮੇ ਦੇ ਤਿੰਨ ਸੌ ਸਾਲਾ ਪਵਿੱਤਰ ਦਿਨ ਮਨਾਉਣ ਲਈ ਦਿਆਲਪੁਰੇ ਭਾਈ ਕੇ ਦਸਮ ਗ੍ਰੰਥ ਦਾ ਅਖੰਡ ਪਾਠ ਕਰਕੇ ਗਿਆਰਾਂ, ਬਾਰਾਂ, ਤੇਰਾਂ ਨਵੰਬਰ ਦੋ ਹਜ਼ਾਰ ਛੇ ਨੂੰ ਸਾਰਾ ਸਿੱਖ ਪੰਥ ਇਕੱਤਰ ਹੋ ਕੇ ਇਸ ਜ਼ਫਰਨਾਮੇ ਦੀ ਖੁਸ਼ੀ ਜ਼ਰੂਰ ਮਨਾਵੇ, ਗੁਰੂ ਕੀਆਂ ਖੁਸ਼ੀਆਂ ਦਾ ਪਾਤਰ ਬਣੇ। ਕਲਪਿਤ ਕਹਾਣੀ ਅਨੁਸਾਰ ਔਰੰਗਜ਼ੇਬ ਜ਼ਫਰਨਾਮਾ ਪੜ੍ਹਦਿਆਂ ਹੀ ਮਰ ਗਿਆ ਸੀ। ਹੁਣ ਪੂਰੇ ਦਸਮ ਗ੍ਰੰਥ ਦਾ ਸ਼ਰਧਾ ਸਹਿਤ ਅਖੰਡ ਪਾਠ ਕਰਨ ਨਾਲ ਕਾਂਗਰਸ ਜ਼ਰੂਰ ਮਰ ਜਾਵੇਗੀ, ਕਾਂਗਰਸ ਜ਼ਰੂਰ ਹਾਰ ਜਾਵੇਗੀ। ਜਦੋਂ ਔਰੰਗਜ਼ੇਬ ਮਰ ਸਕਦਾ ਤਾਂ ਕਾਂਗਰਸ ਕਿਉਂ ਨਹੀਂ ਮਰੇਗੀ ਭਲਾ? ਖੈਰ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਮਨੁੱਖ ਨੰਗੇ ਸਿਰ ਨਹੀਂ ਜਾ ਸਕਦਾ। ਗੁਰੂ ਸਾਹਿਬ ਕੋਲ ਕੋਈ ਬੰਦਾ ਨਸ਼ਾ ਪੀ ਕੇ ਨਹੀਂ ਜਾ ਸਕਦਾ। ਗੁਰੂ ਸਾਹਿਬ ਦੀ ਸ਼ਾਨ ਦੇ ਵਿਰੁੱਧ ਕੋਈ ਬੰਦਾ ਅਪਮਾਨ ਵਾਲੇ ਸ਼ਬਦ ਨਹੀਂ ਵਰਤ ਸਕਦਾ। ਗੁਰੂ ਸਾਹਿਬ ਦੀ ਬਾਣੀ ਨੂੰ ਸੋਚ ਵਿਚਾਰ ਕੇ ਸ਼ੁੱਧ ਉਚਾਰ ਕਰਨ ਉਚਾਰਨ ਕਰਨਾ ਚਾਹੀਦਾ ਹੈ। ਅਸ਼ੁੱਧ ਪਾਠ ਕਰਨ ਤੇ ਪਾਪ ਲੱਗਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਬਰਾਬਰ ਮੰਜਾ ਪੀੜ੍ਹਾ ਜਾਂ ਤਖਤ ਪੋਸ਼ ਰੱਖ ਕੇ ਕੋਈ ਨਹੀਂ ਬੈਠ ਸਕਦਾ। ਸੰਗਤ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੀ ਜੁੜਦੀ ਹੈ। ਗੁਰਬਾਣੀ ਦੇ ਬਰਾਬਰ ਸਿੱਖਾਂ ਵਾਸਤੇ ਹੋਰ ਕੋਈ ਬਾਣੀ ਨਹੀਂ ਹੈ। ਗੁਰੂ ਗ੍ਰੰਥ ਜੀ ਦੇ ਬਰਾਬਰ ਕਿਸੇ ਪੋਥੀ ਜਾਂ ਗ੍ਰੰਥ ਰੱਖ ਕੇ ਪਾਠ ਜਾਂ ਅਖੰਡ ਪਾਠ ਨਹੀਂ ਹੋ ਸਕਦਾ।
ਅਗਰ ਅਜਿਹਾ ਹੁੰਦਾ ਹੈ ਤਾਂ ਅਜਿਹੇ ਲੋਕ ਗੁਰਬਾਣੀ ਦੇ ਹੁਕਮਾਂ ਤੋਂ ਅਣਜਾਣ ਹਨ ਜਾਂ ਬਾਗੀ ਨੇ, ਜਾਂ ਫਿਰ ਗੁਰਸਿੱਖਾਂ ਦੇ ਭੇਖ ਵਿੱਚ ਗੁਰਮਤਿ ਦੇ ਦੁਸ਼ਮਣ ਨੇ। ਦਿਆਲਪੁਰੇ ਭਾਈ ਕੇ ਨੰਗੇਜਵਾਦ ਵਾਲੀਆਂ ਲੱਚਰ ਕਵਿਤਾਵਾਂ ਵਾਲਾ ਬਚਿੱਤਰ ਨਾਟਕ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਸਤਿਕਾਰ ਸਹਿਤ ਅਖੰਡ ਪਾਠ ਕੀਤਾ ਗਿਆ। ਜਿਸ ਬਚਿੱਤਰ ਨਾਟਕ ਵਿੱਚ ਨਸ਼ੇ ਵੇਚਣ ਦੀ ਖੁੱਲ੍ਹ ਦਿੱਤੀ ਹੋਈ ਹੈ, ਜਿਸ ਬਚਿੱਤਰ ਨਾਟਕ ਵਿੱਚ ਵਾਲ ਕਟਾਉਣ ਦੀ ਹਮਾਇਤ ਹੈ, ਜਿਸ ਵਿੱਚ ਔਰਤਾਂ ਦਾ ਬੇਅੰਤ ਅਪਮਾਨ ਕੀਤਾ ਗਿਆ ਹੈ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਾਰ-ਬਾਰ ਤੋਹੀਨ ਕੀਤੀ ਗਈ ਹੈ, ਜਿਸ ਵਿੱਚ ਝੂਠੀਆਂ ਕਹਾਣੀਆਂ ਕਵਿਤਾਵਾਂ ਹਨ, ਜਿਸ ਵਿੱਚ ਅਕਾਲ ਪੁਰਖ ਦੀ ਵਡਿਆਈ ਨਹੀਂ ਹੈ ਸਗੋਂ ਕਲਪਿਤ ਦੇਵਤਿਆਂ ਦਾ ਗੁਣਗਾਨ ਹੈ, ਜਿਸ ਵਿੱਚ ਗੁਰਮੁਖ ਬਣਾਉਣ ਵਾਲੇ ਉਪਦੇਸ਼ ਨਹੀਂ ਹਨ, ਇਸ ਵਿੱਚ ਚੋਰਾਂ, ਯਾਰਾਂ, ਡਾਕੂਆਂ, ਕਾਤਲਾਂ, ਵਿਭਚਾਰੀਆਂ, ਸ਼ਰਾਬੀਆਂ, ਅਯਾਸਾਂ, ਆਸ਼ਕਾਂ, ਬਦਮਾਸ਼ਾਂ, ਲੁੱਚਿਆਂ, ਲਫੰਗਿਆਂ ਦੀਆਂ ਕਹਾਣੀਆਂ ਹਨ। ਇਹ ਗੰਦੀਆਂ ਕਹਾਣੀਆਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਅਖੰਡ ਪਾਠ ਕੀਤਾ ਗਿਆ। ਇਸੇ ਕੂੜ ਕੁਫਰ ਅੱਗੇ ਖਲੋ ਕੇ ਭਾਈ ਜਰਨੈਲ ਸਿੰਘ ਦੀ ਗੱਦੀ ਤੇ ਬਿਰਾਜਮਾਨ ਸੰਤ ਬ੍ਰਹਮਗਿਆਨੀ ਖਾਲਸਾ ਜਥਾ ਭਿੰਡਰਾਂ ਮਹਿਤਾ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੇ ਅਰਦਾਸ ਕੀਤੀ। ਇਸੇ ਗ੍ਰੰਥ ਦੀਆਂ ਕੰਜਰ ਕਵਿਤਾਵਾਂ ਦਾ ਹੁਕਮਨਾਮਾ ਵੀ ਲਿਆ ਗਿਆ। ਵਾਹ ਸਿੱਖ ਕੌਮ ਦੇ ਮਲਾਹੋ ਵਾਹ! ਜਦੋਂ ਤੁਸੀਂ ਹੀ ਨਿਰਮਲ ਨਿਆਰੇ ਪੰਥ ਨੂੰ ਡੋਬਣ ਲੱਗੇ ਹੋਏ ਹੋ, ਫਿਰ ਬਚਾਏਗਾ ਕੌਣ? ਗੁਰਬਾਣੀ ਦਾ ਫਰਮਾਨ ਹੈ, ਝਗੜਾ ਏਕ ਨਵੇਰੋ ਰਾਮ, ਜੋ ਤੁਮ ਆਪਣੇ ਜਨ ਸਿਉ ਕਾਮ। ਪੰਨਾ ਤਿੰਨ ਸੌ ਇਕੱਤੀ। ਹੇ ਕਰਤਾ ਪੁਰਖ ਜੀ, ਹੁਣ ਤਾਂ ਤੁਸੀਂ ਹੀ ਕਿਰਪਾ ਕਰਕੇ ਬਚਾ ਲਓ, ਵਰਨਾ ਅਸੀਂ ਤਾਂ ਨਿਕੰਮੇ ਤੇ ਸਾਹਸਹੀਣ ਹੋ ਚੁੱਕੇ ਹਾਂ। ਤੇਰੇ ਸੇਵਕ ਹਾਂ, ਤੇਰੇ ਅੱਗੇ ਤਰਲਾ ਕਰਦੇ ਹਾਂ, ਬਚਾ ਲਓ। ਇੱਥੇ ਤਾਂ ਭਾਈ ਗੁਰਦਾਸ ਜੀ ਅਜਿਹੇ ਹਾਲਾਤ ਨੂੰ ਬਿਆਨ ਕਰਦੇ ਨੇ। ਜੇ ਮਉ ਪੁੱਤੈ ਵਿਸ ਦੇ, ਤਿਸ ਤੇ ਕਿਸ ਪਿਆਰਾ, ਜੇ ਘਰ ਭੰਨੈ ਪਾਹਰੂ, ਕੌਣ ਰੱਖਣ ਹਾਰਾ। ਬੇੜਾ ਡੋਬੈ ਪਾਤਣੀ, ਕਿਉ ਪਾਰ ਉਤਾਰਾ। ਆਗੂ ਲੈ ਉੱਜੜ ਪਵੈ, ਕਿਸ ਕਰੈ ਪੁਕਾਰਾ। ਜੇਕਰ ਖੇਤੈ ਖਾਏ ਵਾੜ, ਕੋ ਲਹੈ ਨ ਸਾਰਾ। ਜੇ ਗੁਰ ਪਰਮਾਏ ਸਾਂਗ ਕਰ, ਕਿਆ ਸਿੱਖ ਵਿਚਾਰਾ। ਭਾਈ ਗੁਰਦਾਸ ਜੀ, ਵਾਰ ਪੈਂਤੀ, ਪੌੜੀ ਬਾਈ। ਉੱਚ ਕੋਟੀ ਦੇ ਵਿਦਵਾਨ ਗੁਰਸਿੱਖ ਭਾਈ ਗੁਰਦਾਸ ਜੀ ਕੌੜਾ ਸੱਚ ਸਾਡੇ ਸਨਮੁਖ ਬਿਆਨ ਕਰਦੇ ਨੇ। ਹੇ ਭਾਈ, ਜਿਸ ਮਾਂ ਨੇ ਬਾਲਕ ਨੂੰ ਜਨਮ ਦਿੱਤਾ ਹੈ, ਉਹ ਬੱਚੇ ਦੀ ਸੰਭਾਲ ਕਰਦੀ ਹੈ। ਅਗਰ ਮਾਂ ਹੀ ਬੱਚੇ ਨੂੰ ਜ਼ਹਿਰ ਦੇ ਕੇ ਮਾਰਨਾ ਚਾਹੇ ਤਾਂ ਹੋਰ ਕੋਈ ਕਿਵੇਂ ਬਚਾ ਸਕਦਾ ਹੈ?
ਅਗਰ ਪਹਿਰੇਦਾਰ ਹੀ ਚੋਰਾਂ ਨਾਲ ਰਲ ਕੇ ਘਰ ਨੂੰ ਲੁੱਟਣ ਲੱਗੇ ਤਾਂ ਕੋਈ ਨਹੀਂ ਬਚਾ ਸਕਦਾ। ਜਿਸ ਮਲਾਹ ਨੇ ਬੇੜੀ ਨੂੰ ਦਰਿਆ ਤੋਂ ਪਾਰ ਲੰਘਾਉਣਾ ਹੈ, ਅਗਰ ਭਰੀ ਬੇੜੀ ਨੂੰ ਮਲਾਹ ਹੀ ਡੋਬ ਦੇਵੇ, ਪਾਰ ਕੌਣ ਲਾਵੇਗਾ? ਜੇ ਕਿਸੇ ਸਮਾਜ ਨੂੰ ਉਸਦੇ ਮੁਖੀਏ ਕੁਰਾਹੇ ਪਾਉਂਦੇ ਰਹਿਣ ਤਾਂ ਮੰਜ਼ਿਲ 'ਤੇ ਕਿਵੇਂ ਪਹੁੰਚ ਸਕਦੇ ਹਨ? ਉਹ ਕਿਸ ਅੱਗੇ ਫਰਿਆਦ ਕਰਨ? ਖੇਤ ਦੀ ਰਾਖੀ ਵਾਸਤੇ ਚੁਫੇਰੇ ਵਾੜ ਕਰਦੇ ਹਨ। ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਉਸ ਖੇਤ ਦਾ ਬਚਾਓ ਕਿਵੇਂ ਹੋ ਸਕਦਾ ਹੈ? ਜਿਨ੍ਹਾਂ ਲੋਕਾਂ ਨੇ ਗੁਰੂ ਧਰਮ ਮੁਖੀ ਹੀ ਸੇਵਕਾਂ ਨੂੰ ਕੁਰਾਹੇ ਪਾਵੇ, ਭਰਮਾਂ ਵਿੱਚ ਪਾਵੇ, ਤਰ੍ਹਾਂ ਤਰ੍ਹਾਂ ਦੇ ਵਿਖਾਵੇ ਵਾਲੇ ਪਾਖੰਡ ਕਰਮ ਕਰੇ, ਫਿਰ ਉਸ ਦੇ ਪਿੱਛੇ ਲੱਗ ਕੇ ਸੇਵਕ ਅੱਛੇ ਇਨਸਾਨ ਕਿਵੇਂ ਬਣ ਸਕਦੇ ਹਨ? ਸਿੱਖਾਂ ਦੇ ਧਾਰਮਿਕ ਮੁਖੀ ਅਤੇ ਰਾਜ ਰਾਜਨੀਤਿਕ ਮੁਖੀ ਆਪਣੇ ਲੋਕਾਂ ਨੂੰ ਖੁਦ ਹੀ ਕੁਰਾਹੇ ਪਾ ਰਹੇ ਹਨ, ਬਰਬਾਦ ਕਰ ਰਹੇ ਹਨ, ਫਿਰ ਬਚਾਓ ਕਿਵੇਂ ਹੋ ਸਕੇਗਾ? ਜ਼ਰੂਰੀ ਗੱਲ, ਅਗਲੇ ਹਿੱਸੇ ਵਿੱਚ ਮੈਂ ਜੋ ਬਿਆਨ ਕੀਤਾ ਹੈ, ਇਸ ਦੀਆਂ ਵੀਡੀਓ ਸੀਡੀ ਮੈਂ ਉਸੇ ਵਕਤ ਫੋਟੋਗ੍ਰਾਫਰ ਤੋਂ ਪ੍ਰਾਪਤ ਕਰ ਲਈਆਂ ਸਨ। ਦਿਆਲਪੁਰਾ ਭਾਈ ਕੇ ਵਿਖੇ ਜੋ ਗਿਆਰਾਂ, ਬਾਰਾਂ, ਤੇਰਾਂ ਨਵੰਬਰ ਦੋ ਹਜ਼ਾਰ ਛੇ ਨੂੰ ਫਤਿਹ ਦਿਵਸ ਦੇ ਨਾਂ ਹੇਠ ਦਸਮ ਗ੍ਰੰਥ ਦਾ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਕੀਤਾ ਗਿਆ, ਕੋਈ ਬੇਗਾਨਾ ਅਗਰ ਅਜਿਹੀ ਨੀਚ ਹਰਕਤ ਕਰਦਾ ਤਾਂ ਲੀਡਰਾਂ ਨੇ ਆਮ ਸਿੱਖਾਂ ਨੂੰ ਚੁੱਕਣਾ ਦੇ ਕੇ ਮਾਰ ਕਾਟ ਕਰਵਾ ਦੇਣੀ ਸੀ, ਪਰ ਇੱਥੇ ਗੁਰੂ ਗੋਬਿੰਦ ਸਿੰਘ ਦਾ ਘੋਰ ਅਪਮਾਨ ਸਿੱਖ ਮੁਖੀਆਂ ਨੇ ਖੁਦ ਕੀਤਾ ਤੇ ਗਿਆਨਹੀਣ ਸਿੱਖਾਂ ਤੋਂ ਅਪਮਾਨ ਕਰਵਾਇਆ। ਅਖੌਤੀ ਧਾਰਮਿਕ ਚੋਲਿਆਂ ਵਾਲੇ ਸੰਤ ਬ੍ਰਹਮ ਗਿਆਨੀ, ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਜਥੇਬੰਦੀਆਂ, ਤਖਤਾਂ ਦੇ ਜਥੇਦਾਰ, ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ, ਇਹ ਸਾਰੇ ਉੱਥੇ ਹਾਜ਼ਰ ਸੀ। ਇਹਨਾਂ ਦੀ ਮਰਜ਼ੀ ਨਾਲ ਇਹ ਨੀਚ ਕੰਮ ਹੋਇਆ। ਜਦੋਂ ਆਪਣੇ ਹੀ ਸਾਨੂੰ ਬਰਬਾਦ ਕਰਨ ਤੇ ਲੱਗੇ ਹੋਣ ਤਾਂ ਫਿਰ ਬਚਾਵੇਗਾ ਕੌਣ? ਤੁਸੀਂ ਜ਼ਰੂਰ ਸੋਚਣਾ। ਇਹ ਮੈਂ ਇਹਦਾ ਪਹਿਲਾ ਹਿੱਸਾ ਤੁਹਾਡੇ ਨਾਲ ਸਾਂਝਾ ਕੀਤਾ, ਅਗਲਾ ਹਿੱਸਾ ਅਗਲੇ ਐਪੀਸੋਡ ਦੇ ਵਿੱਚ ਫਿਰ ਰੱਖਣ ਲੱਗਿਆ ਹਾਂ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।